ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜਿਨ੍ਹਾਂ ਨੂੰ ਛੋਟੀ ਉਮਰ ਦੇ ਵਿੱਚ ਗੁਰਤਾ ਗੱਦੀ ਪ੍ਰਾਪਤ ਹੋਈ। ਛੇਵੇਂ ਪਾਤਸ਼ਾਹ ਤੋਂ ਸ੍ਰੀ ਹਰਿਰਾਏ ਸਾਹਿਬ ਜੀ ਨੂੰ ਗੱਦੀ ਪ੍ਰਾਪਤ ਹੋਈ ਤੇ ਸ੍ਰੀ ਹਰਿਰਾਏ ਸਾਹਿਬ ਤੋਂ ਗੁਰੂ ਪਿਆਰਿਓ ਸ੍ਰੀ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ। ਸ੍ਰੀ ਹਰਿਰਾਏ ਸਾਹਿਬ ਦਾ ਜਨਮ 20 ਮਾਘ ਸੰਮਤ 1696 ਨੂੰ ਕੀਰਤਪੁਰ ਹੋਇਆ ਸੀ ਤੇ ਜਿਨ੍ਹਾਂ ਨੇ ਦਾਸਾਂ ਨੂੰ ਬਖਸ਼ਿਸ਼ਾਂ ਕਰਕੇ ਜੋ ਗਰੀਬ ਹੁੰਦੇ ਸਨ ਰਾਜੇ ਕਰ ਦਿੱਤਾ ਤੇ ਗੁਰੂ ਜੀ ਦੇ ਘਰ ਸ੍ਰੀ ਰਾਮ ਰਾਏ ਜੀ ਦੇ ਸ੍ਰੀ ਹਰਕ੍ਰਿਸ਼ਨ ਹੋਏ। ਆਪ ਜੀ ਨੇ 17 ਸਾਲ 6 ਮਹੀਨੇ ਅਤੇ 26 ਦਿਨ ਗੁਰਤਾ ਗੱਦੀ ਉੱਤੇ ਬਿਰਾਜਮਾਨ ਰਹਿ ਕੇ ਬੈਕੁੰਠ ਧਾਮ ਕਰ ਗਏ ਸੀ ਤੇ ਕਹਿੰਦੇ ਸ੍ਰੀ ਕ੍ਰਿਸ਼ਨ ਹਰ ਰਾਏ ਜੀ ਦੇ ਪੁੱਤਰ ਸਨ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ ਗੁਰੂ ਹਰਿਰਾਏ ਕੱਤਕ ਵਦੀ ਨੌਮੀ ਸੰਮਤ 1718 ਨੂੰ ਜੋਤੀ ਜੋਤ ਸਮਾ ਗਏ ਸਨ ਤੇ ਸ੍ਰੀ ਹਰਕ੍ਰਿਸ਼ਨ ਜੀ ਦਾ ਜਨਮ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ, ਕਹਿੰਦੇ ਮਾਤਾ ਕ੍ਰਿਸ਼ਨਾ ਕੌਰ ਜੀ ਦੀ ਕੁੱਖ ਤੋਂ ਸਾਵਣ ਵਦੀ ਦਸਵੀਂ ਸੰਮਤ 1711 ਨੂੰ ਕੀਰਤਪੁਰ ਹੋਇਆ ਸੀ ਜਨਮ ਦਿਹਾੜਾ। ਆਪ ਜੀ ਦੇ 2 ਸਾਲ 5 ਮਹੀਨੇ ਅਤੇ 9 19 ਦਿਨ ਗੁਰਿਆਈ ਕਰਕੇ, ਕਹਿੰਦੇ ਗੁਰਿਆਈ ਦੇ ਸਮੇਂ।